Punjab job help channel ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਆ, ਜਿੱਥੇ ਕਿ ਅਸੀਂ ਤੁਹਾਡੇ ਲਈ ਅੱਜ ਨਵੀਂ ਜੋ ਜੌਬ ਨੋਟੀਫਿਕੇਸ਼ਨ ਲੈ ਕੇ ਆਏ ਆ, ਉਹ ਹੈ ਰੇਲਵੇ ਰਿਕਰੂਟਮੈਂਟ ਬੋਰਡ ਦੀ, ਜਿਸ ਦੀਆਂ ਕੁੱਲ ਪੋਸਟਾਂ ਦੀ ਗਿਣਤੀ 8113 ਗੀ। ਤੇ ਆਓ ਆਪਾਂ ਹੁਣ ਜਾਣਦੇ ਕਿ ਇਹਦੇ ਵਿੱਚ ਕਿਹੜੇ-ਕਿਹੜੇ ਪੋਸਟ ਦੀ ਕਿੰਨੇ-ਕਿੰਨੇ ਪੋਸਟਾਂ ਨਿਕਲੀਆਂ ਨੇ। ਸਭ ਤੋਂ ਪਹਿਲਾਂ Chief Commercial cum Ticket Supervisor ਦੀ 1736 ਪੋਸਟਾਂ ਨੇ, ਸਟੇਸ਼ਨ ਮਾਸਟਰ ਦੀ 994, ਗੁੱਡਸ ਟ੍ਰੇਨ ਮੈਨੇਜਰ ਦੀ 3144, ਜੂਨੀਅਰ ਅਕਾਊਂਟ ਅਸਿਸਟੈਂਟ ਦੀ ਟਾਈਪਿਸਟ ਦੀ 1507 ਤੇ ਸੀਨੀਅਰ ਕਲਰਕ ਕਮ ਟਾਈਪਿਸਟ ਦੀਆਂ 732 ਪੋਸਟਾਂ ਨੇ। ਇਸ ਪੋਸਟ ਨੂੰ ਤੁਸੀਂ 13 ਅਕਤੂਬਰ 2024 ਤੱਕ ਅਪਲਾਈ ਕਰ ਸਕਦੇ ਹੋ। ਫੀਸ ਦੀ ਗੱਲ ਕਰ ਲਈਏ ਤਾਂ ਤੁਹਾਡੇ ਕੋਲ ਜੋ ਹੈ ਆਲ ਕੈਂਡੀਡੇਟਸ ਇਹਨਾਂ ਨੇ ਫੀਸ ਰੱਖੀ ਹੈ 500 ਰੁਪਿਆ। SC, ST, female, ESM, transgender, EWS candidates ਲਈ 250 ਰੁਪਏ ਫੀਸ ਆ। ਕੁਆਲੀਫਿਕੇਸ਼ਨ ਦੀ ਗੱਲ ਕਰ ਲਈਏ ਤਾਂ ਇਸ ਨੂੰ ਅਪਲਾਈ ਕਰਨ ਲਈ ਤੁਹਾਡੇ ਕੋਲ ਡਿਗਰੀ ਪਾਸ ਗ੍ਰੈਜੂਏਸ਼ਨ ਹੋਣੀ ਚਾਹੀਦੀ ਆ ਤੇ ਇਸ ਵਿੱਚ ਜੂਨੀਅਰ ਅਸਿਸਟੈਂਟ ਕਮ ਟਾਈਪਿਸਟ ਤੇ ਸੀਨੀਅਰ ਕਲਰਕ ਟਾਈਪਿੰਗ ਸਪੀਡ ਤੁਹਾਡੇ ਕੋਲ ਹੋਣੀ ਚਾਹੀਦੀ ਹੈ ਇੰਗਲਿਸ਼ ਤੇ ਹਿੰਦੀ ਦੀ, ਜੋ ਕਿ ਜ਼ਰੂਰੀ ਇਹਨਾਂ ਨੇ ਮੰਗੀ ਗਈ ਆ। ਇਹ ਦੋਨੇ ਪੋਸਟ ਵਿੱਚ ਟਾਈਪਿੰਗ ਸਪੀਡ ਚਾਹੀਦੀ ਆ। ਤੇ ਇਸ ਤੋਂ ਬਾਅਦ ਗੱਲ ਕਰ ਲਈਏ ਆਪਾਂ ਏਜ ਦੀ। ਏਜ ਇਸ ਵਿੱਚ ਇਹਨਾਂ ਨੇ ਰੱਖੀ ਗਈ ਹੈ ਜਨਰਲ ਕੈਟੇਗਰੀ 18 ਤੋਂ 36 ਸਾਲ ਦੀ ਤੇ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ, ਜੋ ਕਿ ਰੂਲਸ ਦੇ ਮੁਤਾਬਿਕ ਕੈਟੇਗਰੀ ਅਕੋਰਡਿੰਗ SC, ST, OBC, ESM ਨੂੰ ਦਿੱਤੀ ਜਾਣੀ ਆ। ਐਗਜ਼ਾਮੀਨੇਸ਼ਨ ਡਿਟੇਲ ਦੀ ਗੱਲ ਕਰ ਲਈਏ ਤਾਂ CBT ਯਾਨੀ ਕਿ ਕੰਪਿਊਟਰ ਬੇਸਡ ਐਗਜ਼ਾਮ ਹੋਣਾਗਾ, ਜਿਸ ਵਿੱਚ ਹੇਠਾਂ ਦਿੱਤੇ ਸਬਜੈਕਟ ਹੋਣਗੇ। 90 ਮਿੰਟਾਂ ਦਾ ਪੇਪਰ ਹੋਊਗਾ ਤੇ 100 ਕੁਐਸਚਨ ਹੋਣਗੇ। ਦੂਸਰੇ ਸਟੇਜ ਤੇ ਵੀ ਤੁਹਾਡੇ ਕੋਲ ਪੇਪਰ ਉਹ ਦਿੱਤਾ ਜਾਊਗਾ, ਜਿਸ ਵਿੱਚ 120 ਕੁਐਸਚਨ ਹੋਣਗੇ। 90 ਮਿੰਟਾਂ ਦੇ ਤੁਹਾਨੂੰ ਟਾਈਮ ਦਿੱਤਾ ਜਾਣਾ ਤੇ ਸਬਜੈਕਟ ਵੀ ਸੇਮ ਹੀ ਰਹਿਣਗੇ। ਇਸ ਤੋਂ ਬਾਅਦ ਗੱਲ ਕਰ ਲਈਏ ਤਾਂ ਜੋ ਇਹਨਾਂ ਨੇ ਟਾਈਪਿੰਗ ਸਪੀਡ ਮੰਗੀ ਹੈ ਦੋ ਪੋਸਟ ਲਈ, ਤੁਹਾਡੇ ਕੋਲ ਇੰਗਲਿਸ਼ ਤੇ ਹਿੰਦੀ ਦੀ ਹੋਣੀ ਜ਼ਰੂਰੀ ਆ। ਤੇ ਜੇਕਰ ਤੁਸੀਂ ਘਰ ਬੈਠੇ ਆਪਣੀ ਨਵੀਂ ਨਵੀਂ ਸਰਕਾਰੀ ਨੌਕਰੀ ਜਾਣਕਾਰੀ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਘਰ ਬੈਠੇ ਆਪਣੀ ਪੋਸਟ ਨੂੰ ਅਪਲਾਈ ਕਰਾਉਣ ਲਈ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ। ਨੀਚੇ ਆਫੀਸ਼ੀਅਲ ਵੈਬਸਾਈਟ ਦਿੱਤੀ ਗਈ ਆ ਇੰਡੀਅਨ ਰੇਲਵੇ ਦੀ, ਜਿਸ ਤੇ ਜਾ ਕੇ ਤੁਸੀਂ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਸਾਡੇ ਕੋਲੋਂ ਵੀ ਤੁਸੀਂ ਇਸ ਪੋਸਟ ਨੂੰ ਅਪਲਾਈ ਕਰਵਾ ਸਕਦੇ ਹੋ। Thank you very much.